ਸਭ ਤੋਂ ਪਹਿਲਾਂ ਤੁਸੀਂ ਆਪਣਾ ਪਲੇ ਸਟੋਰ ਖੋਲ੍ਹੋ। ਪਲੇ ਸਟੋਰ ਦੇ ਵਿੱਚ ਸਰਚ ਦੇ ਵਿੱਚ ਜਾਓ। ਸਰਚ ਦੇ ਵਿੱਚ OTR app search ਕਰੋ। OTR app ਮੈਂ ਆਲਰੇਡੀ ਪਹਿਲਾਂ ਇੰਸਟਾਲ ਕਰ ਚੁੱਕਿਆ। ਇਹਨੂੰ ਓਪਨ ਕਰੋ। ਓਪਨ ਕਰਨ ਤੋਂ ਬਾਅਦ ਤੁਸੀਂ ਰਜਿਸਟਰ 'ਤੇ ਜਾਓ। ਰਜਿਸਟਰ 'ਤੇ ਜਾ ਕੇ ਦੋ ਕਲਿੱਕਾਂ ਐਡ ਕਰੋ, ਨੈਕਸਟ ਕਰੋ, ਫਿਰ ਆਪਣਾ ਫੋਨ ਨੰਬਰ ਐਡ ਕਰੋ। ਹੁਣ OTP ਮੇਰੇ ਫੋਨ 'ਤੇ ਉੱਤੇ ਆ ਗਿਆ। ਇਸ ਨੂੰ ਇਹਦੇ ਵਿੱਚ ਟਾਈਪ ਕਰੋ, ਕੈਪਚਾ ਟਾਈਪ ਕਰੋ, ਵੈਰੀਫਾਈ ਕਰੋ। ਵੈਰੀਫਾਈ ਕਰਨ ਤੋਂ ਬਾਅਦ ਤੁਹਾਡਾ ਆਪਣਾ ਆਧਾਰ ਕਾਰਡ ਆਊ। ਫਿਰ ਨੈਕਸਟ ਕਰੋ। ਆਲਰੇਡੀ ਆ ਗਿਆ। ਇੱਥੇ ਕਲਿੱਕ ਕਰਕੇ ਇੱਕ ਲਾਈਵ ਫੋਟੋ ਹੋਵੇਗੀ। ਹਾਂਜੀ ਦੋਸਤੋ, ਹੁਣ ਫੋਟੋ ਅਪਲੋਡ ਹੋ ਚੁੱਕੀ ਹੈ। ਇੱਥੇ ਆਪਣੀ ਮੰਮੀ ਦਾ ਨਾਮ ਪਾਓ।
ਦੂਸਰਾ ਝਾੜੂ ਜਿਹਾ ਪਤਾ ਨਹੀਂ ਕਿੱਥੇ ਹੈ।
ਫਿਰ ਆਪਣੇ ਡੈਡੀ ਦਾ ਨਾਮ ਪਾਓ। ਉਸ ਤੋਂ ਬਾਅਦ ਸਬਮਿਟ ਕਰ ਦਿਓ। ਨੈਕਸਟ। ਨੈਕਸਟ ਕਰਨ ਤੋਂ ਬਾਅਦ I agree. I agree ਤੋਂ ਬਾਅਦ ਇਹ ਮੇਰਾ OTR ਪਹਿਲਾ ਨੰਬਰ ਬਣਿਆ ਹੋਇਆ ਹੈ। ਇਹਨੂੰ ਕਾਪੀ ਕਰੋ। ਪਾਸਵਰਡ ਜਨਰੇਟ ਹੋ ਗਿਆ। ਹੁਣ ਲੌਗਇਨ 'ਤੇ ਜਾਓ, ਲੌਗਇਨ OTR 'ਤੇ ਜਾਓ, ਪੇਸਟ ਕਰੋ, ਪਾਸਵਰਡ ਭਰੋ। ਇਸ ਤਰ੍ਹਾਂ ਤੁਹਾਡਾ OTR submit ਹੋ ਜਾਊਗਾ। ਇਹ ਫਾਈਨਲ OTR ਹੈ, ਜਿਹਦੇ ਵਿੱਚ ਫੋਟੋ ਲੱਗੀ ਹੋਈ ਹੈ, ਸਾਰਾ ਕੁਛ ਓਕੇ ਹੈ। ਅਤੇ ਇੱਕ ਤੁਹਾਡੇ ਨਾਲ ਜਾਣਕਾਰੀ ਹੋਰ ਸਾਂਝੀ ਕਰਨਾ ਚਾਹੁੰਦਾ, OTR ਦੇ ਨਾਲ ਇੱਕ ਆਧਾਰ ਫੇਸ ID ਜ਼ਰੂਰ ਡਾਊਨਲੋਡ ਕਰ ਲਿਓ। ਪਲੇ ਸਟੋਰ ਦੇ।